ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਦੀ ਸ਼ੁਰੂਆਤ ਕਰਦੇ ਆ, ਹਮੇਸ਼ਾ ਦੀ ਤਰ੍ਹਾਂ ਸੁੱਤੀ ਨਹੀਂ ਉੱਠੀ।
ਇਹ ਅਸੀਂ ਲਿਆਂਦਾ ਸੀ ਨਵਾਂ ਕੁੱਕਰ।
ਹਾਂ, ਮੰਮੀ ਨੇ ਸਬਜ਼ੀਆਂ ਨਾ ਲਈਆਂ ਹੁੰਦੀਆਂ ਨਾ, ਮੰਮੀ ਨੇ ਸਾਗ ਲੈ ਲੈਣਾ ਸੀਗਾ।
ਅੱਜ ਮੈਂ ਦੋ ਸੀਟੀਆਂ ਲਵਾਈਆਂ, ਅੱਜ ਫੇਰ ਜ਼ਿਆਦਾ ਹੋ ਗਏ, ਲਓ।
आज खाने में क्या है? आइए।
ਇਹ ਅਰਬੀ, ਇਹ ਹੈ ਜੀ ਰਾਜਮਾ, ਇਹ ਹੈਗੀ ਆ ਬਾਸਮਤੀ ਰਾਈਸ।
ਬਾਸਮਤੀ ਓਕੇ।
ਰਾਈਸ।
ਤਿੰਨ ਹੀ ਅੰਬ ਚੜ੍ਹੇ 2 ਕਿਲੋ ਨੂੰ, ਕਿੱਡੇ ਵੱਡੇ ਵੱਡੇ ਅੰਬ ਆ। ਅੱਜ FATHER DAY, ਕਿਸੇ ਨੇ ਮੈਨੂੰ ਵਿਸ਼ ਨਹੀਂ ਕੀਤਾ। ਇੰਨੀ ਕੁ ਚਾਕਲੇਟ ਦੇ ਗਏ ਇਹਨਾਂ ਨੇ, ਮੇਰੇ ਤੋਂ ਹੁਣ 500-700 ਦੀ ਪਾਰਟੀ ਲੈ ਲੈਣੀ ਸ਼ਾਮ ਨੂੰ।
ਪਤਾ ਹੀ ਨਹੀਂ।
500-700 ਦੀ ਪਕੜ।
ਜੇ ਦੇਖੀ ਸੀ ਤਾਂ ਆਣਾ ਸੀ ਫੋਨ।
ਦੇਖੋ ਜੀ, ਚਾਵਲ, ਰੋਟੀ, ਰਾਜਮਾ ਤੇ ਅਰਬੀ।
ਪਿਛਲੇ ਸਾਲ ਅਸੀਂ ਬਲੌਗ ਬਣਾਇਆ ਸੀ, ਬਲੌਗ ਦੇ ਵਿੱਚ ਵੀ ਆਇਆ ਹੈ ਚਾਟ ਦਾ।
ਦਾਦੀ ਠੀਕ ਆ ਹੁਣ? ਖੁਸ਼ ਆ?
ਤੇ ਪਾਰਟੀ ਹੋ ਗਈ ਕੈਂਸਲ ਕਿਉਂਕਿ ਵੱਡੀ ਕੁੜੀ ਦੀ ਸਿਹਤ ਨਹੀਂ ਠੀਕ। ਪਤਾ ਮੈਨੂੰ ਤੁਸੀਂ ਦੋਨਾਂ ਜਾਣੀਆਂ ਛੱਡਣ ਵਾਲੀਆਂ ਹੈ ਨਹੀਂ ਗੀਆਂ। ਫੇਰ ਆਪਾਂ ਆਵਾਂਗੇ ਜੀ 9 ਵਜੇ ਲਾਈਵ। ਲਓ ਜੀ, ਇੱਧਰ ਹਰਮਨ ਨੇ ਭੇਜਿਆ ਇਹ?
ਪਤਾ ਉਹ ਕੁੱਤੇ ਨੇ ਵੱਢਿਆ ਵੀ ਹੋਇਆ ਪਹਿਲਾਂ।
ਕਹਿੰਦੇ ਸਾਡੇ ਘਰ ਗੁੰਡੇ ਆ ਗਏ ਦੋ ਦੋ। ਫਾਦਰ ਤਾਂ ਤਾਈਓ ਆ ਜੇ ਤੂੰ ਨਾਲ ਆ, ਜੇ ਤੂੰ
ਹੈਪੀ FATHER DAY. ਮੈਂ ਤਾਂ ਕਾਹਨੂੰ ਕਹਾਂ। ਚਲੋ ਜੀ, ਮਿਲਦੇ ਹਾਂ ਕੱਲ ਇੱਕ ਨਵੇਂ ਵਲੌਗ।
ਇੱਧਰ ਟਾਈਮ 10:45 ਹੋ ਗਏ ਆ ਤੇ ਇੱਧਰ ਆਪਾਂ ਲੱਗੇ ਆ ਹੁਣ ਨਾਸ਼ਤਾ ਕਰਨ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP NANDRA VLOGS 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ ਨਾਸ਼ਤੇ ਤੋਂ।
ਹਾਂਜੀ।
ਭਿੰਡੀਆਂ ਬਣਾਈਆਂ ਸੀ, ਇੱਧਰ ਹਲੇ ਸੁੱਤੀ ਨਹੀਂ, ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਲਾ ਲਿਆ, ਸਾਰੇ ਕੰਮ ਕਰ ਲਏ ਆਪਣੇ।
ਹਮੇਸ਼ਾ ਦੀ ਤਰ੍ਹਾਂ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਦੀ ਸ਼ੁਰੂਆਤ ਕਰਦੇ ਆ, ਹਮੇਸ਼ਾ ਦੀ ਤਰ੍ਹਾਂ ਸੁੱਤੀ ਨਹੀਂ ਉੱਠੀ।
ਚਲੋ ਕੋਈ ਨਹੀਂ, ਛੁੱਟੀਆਂ ਛੁੱਟੀਆਂ ਹੀ ਆ। ਹਾਂ। ਕਰਦੇ ਨਾਸ਼ਤਾ, ਆਓ ਜੀ ਕਰ ਲਓ ਨਾਸ਼ਤਾ।
ਠੀਕ ਹੈ, ਚਲੋ ਜੀ, ਇੱਧਰ ਬਣੀਆਂ ਭਿੰਡੀਆਂ ਤੇ ਚਲੋ ਕਰ ਲਈਏ ਨਾਸ਼ਤਾ, ਫਿਰ ਮਿਲਦੇ ਹਾਂ।
ਮਿਲਦੇ ਆ ਜੀ ਫਿਰ।
ਹਾਂਜੀ।
ਬਣੇ ਰਹੀਓ ਬਲੌਗ ਨਾਲ।
ਹਾਂਜੀ।
ਇਹ ਅਸੀਂ ਲਿਆਂਦਾ ਸੀ ਨਵਾਂ ਕੁੱਕਰ।
ਹਾਂ।
ਅਸੀਂ ਇਹਦੇ ਵਿੱਚ ਖੀਰ ਬਣਾਈ ਸੀਗੀ ਇੱਕ ਦਿਨ, ਉਦੋਂ ਅਸੀਂ ਵਲੌਗ ਨਹੀਂ ਸੀ ਬਣਾਇਆ ਜਿਹੜਾ ਵੰਡਰਲੈਂਡ, ਸੌਰੀ, ਉੱਥੋਂ ਹਾਰਡੀਵਰਡ ਤੋਂ ਆਏ ਸੀ ਨਾ, ਤੇ ਫਿਰ ਅਸੀਂ ਇੱਕ ਦਿਨ ਇਹ 'ਚ ਛੁੱਟੀ ਕੀਤੀ ਸੀ, ਵਲੌਗ ਨਹੀਂ ਸੀ ਬਣਾਇਆ। ਉਹ ਅਸੀਂ ਉਸ ਦਿਨ ਖੀਰ ਬਣਾਈ ਸੀਗੀ ਕੁੱਕਰ 'ਚ, ਨਵਾਂ ਕੁੱਕਰ ਲੈ ਕੇ ਆਈ ਹਾਂ ਮੈਂ।
ਹਾਂ, ਇਹਦੇ ਵਿੱਚ ਖੀਰ ਬਣਾ ਲਈ ਸੀਗੀ ਪਹਿਲੀ ਵਾਰ। ਹਾਂ।
ਹੋਰ ਕੀ, ਤੇ ਅੱਜ ਹੁਣ ਲੱਗੇ ਆ ਰਾਜਮਾ, ਮੈਂ ਕਿਹਾ ਰਾਜਮਾ ਉਬਲਣੇ ਰੱਖ ਦੇਵਾਂ।
ਠੀਕ ਆ।
ਤੇ ਉਸ ਤੋਂ ਬਾਅਦ ਕੱਪੜੇ ਸੁੱਕਣੇ ਪਾ ਕੇ ਆ ਕੇ ਫਿਰ ਨਾ ਕਰਦੀ ਆ ਬਾਕੀ ਦਾ ਕੰਮ।
ਹਾਂ।
ਚਲੋ ਜੀ, ਬਣੇ ਰਹੋ ਸਾਡੇ ਵਲੌਗ ਨਾਲ, ਫਿਰ ਬਾਕੀ ਤੁਹਾਨੂੰ ਦਿਖਾਉਂਦੇ ਆ। ਅੱਜ ਬਣਾਵਾਂਗੇ ਦੋ ਸਬਜ਼ੀਆਂ।
ਠੀਕ ਆ।
ਫਿਰ ਸਾਗ ਵਾਲਾ ਭਾਈ ਆਇਆ ਗਲੀ 'ਚ।
ਆਹੋ, ਜੇ ਮੰਮੀ ਨੇ ਸਬਜ਼ੀਆਂ ਨਾ ਲਈਆਂ ਹੁੰਦੀਆਂ ਨਾ, ਮੰਮੀ ਨੇ ਸਾਗ ਲੈ ਲੈਣਾ ਸੀਗਾ। ਇਹ ਤਾਂ ਸਬਜ਼ੀਆਂ ਲੈ ਕੇ ਰੱਖੀਆਂ ਮੰਮਾ ਨੇ ਤਾਂ।
ਪੈਣੀਆਂ ਪਾਪਾ ਤੋਂ, ਪਾਪਾ ਨੇ ਕਹਿਣਾ ਤੂੰ ਨਹੀਂ ਟਿਕਦੀ ਹੈਗੀ, ਭਾਵੇਂ ਤੇਰੇ ਕੋਲ ਟਾਈਮ ਨਾ ਹੋਵੇ ਪਰ ਤੂੰ ਸਾਗ ਬਣਾਉਣਾ ਹੀ ਬਣਾਉਣਾ ਹੈ।
ਹਾਂ।
ਚਲੋ।
ਚਲੋ।
ਮਿਲਦੇ ਆ ਜੀ, ਬਣੇ ਰਹੀਓ ਵਲੌਗ ਦੇ ਨਾਲ।
ਹਾਂਜੀ ਹਾਂਜੀ।
ਹਾਂਜੀ।
ਲੱਗਦਾ ਪਿਆ ਤੜਕਾ?
ਹੋਰ ਤੜਕਾ ਲੱਗਦਾ ਤੇ ਅਰਬੀ ਲਈ ਮੈਂ ਕਿਹਾ ਪਿਆਜ਼ ਕੱਟ ਲਈ।
ਠੀਕ ਆ, ਇੱਧਰ ਤੜਕਾ ਭੁੰਨਦੇ ਪਏ ਆ।
ਰਾਜਮਾ ਹੋ ਗਏ ਨਾ?
ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ ਹੈਗੀ। ਦੇਖੋ, ਕੱਲ ਪਹਿਲਾਂ ਇੱਕ ਦਿਨ ਮੈਂ ਰਾਜਮਾ ਬਣਾਏ, ਮੈਂ ਤਿੰਨ ਸੀਟੀਆਂ ਲਵਾਈਆਂ।
ਹਾਂ।
ਹੈ ਤਾਂ ਵੀ ਰਾਜਮਾ ਜ਼ਿਆਦਾ ਹੋ ਗਏ। ਅੱਜ ਮੈਂ ਦੋ ਸੀਟੀਆਂ ਲਵਾਈਆਂ, ਅੱਜ ਫੇਰ ਜ਼ਿਆਦਾ ਹੋ ਗਏ। ਲਓ, ਲੈ, ਸਮਝ ਨਹੀਂ ਲੱਗਦੀ ਹੈਗੀ ਵੀ ਇਹਨਾਂ ਨੂੰ ਇੱਕ ਹੀ ਸੀਟੀ ਲਓ, ਕਿੱਦਾਂ ਦੇ ਰਾਜਮਾ ਆਉਂਦੇ ਆ। ਤਿੰਨ ਲਵਾਈਆਂ, ਏਦਾਂ ਦੇ ਹੋਏ, ਅੱਜ ਦੋ ਲਵਾਈ, ਇਹਦਾ ਮਤਲਬ ਇੱਕ ਹੀ ਸੀਟੀ ਲਵਾਓ ਇਹਨੂੰ।
ਦੋ ਲਵਾਈਆਂ ਤਾਂ ਵੀ ਇਦਾਂ ਦੇ। ਅੱਗੇ ਅੱਗੇ ਤਿੰਨ ਲਵਾਉਂਦੇ ਹੁੰਦੇ ਸੀਗੇ।
ਅੱਗੇ ਤਿੰਨ ਸੀਟੀਆਂ ਲਵਾਈ ਦੀਆਂ ਸੀ, ਪਤਾ ਨਹੀਂ ਕਿੱਦਾਂ ਦਾ ਬੀ ਆਇਆ ਆ। ਹੁਣ ਇਹ ਰਾਜਮਾ ਜਿਹੜੇ ਆ ਬਹੁਤ ਜਲਦੀ ਹੋ ਜਾਂਦਾ।
ਬਹੁਤ ਛੇਤੀ ਹੋ ਜਾਂਦੇ ਆ।
ਮੈਨੂੰ ਮਾੜੇ ਜਿਹੇ ਵਿੱਚ ਫੋਨ ਆ ਗਿਆ, ਮੈਂ ਫੋਨ ਤੇ ਗੱਲ ਕਰਨ ਲੱਗ ਗਈ, ਉਧਰ ਰਾਜਮਾ ਲੱਗੇ, ਦੋ ਸੀਟੀਆਂ ਤੇ ਬੰਦ ਕਰ ਦਿੱਤਾ। ਇਹਦਾ ਮਤਲਬ ਦੋ ਸੀਟੀਆਂ ਲਾ ਕੇ ਨਾਲੇ ਕੁੱਕਰ ਖੋਲ ਦੋ।
ਨਾਲ ਨਾਲ ਹੀ ਖੋਲ ਦੋ।
ਉਹ ਮੈਂ ਗੱਲ ਕਰਨ ਲੱਗੀ, ਮੇਰੇ ਦਿਮਾਗ ਚੋਂ ਨਿਕਲ ਗਿਆ। ਬਸ ਆਹ ਦੋ ਸੀਟੀਆਂ ਨਾਲੇ ਹੋ ਗਏ ਜ਼ਿਆਦਾ।
ਹਾਂ, ਜਾਂ ਫਿਰ ਇੱਕ ਹੀ ਲਵਾਓ। ਹੁਣ ਅੱਗੇ ਤੋਂ ਬਣਾਉਂਗੇ, ਇੱਕ ਲਵਾ ਕੇ ਦੇਖਿਓ।
ਹੁਣ ਦਿਲ ਨਹੀਂ ਕਰਦਾ ਫਿਰ ਮੇਰਾ ਰਾਜਮਾ ਬਣਾਉਣ ਨੂੰ, ਪਤਾ ਨਹੀਂ ਕੀ ਗੱਲ ਵਾ।
ਇਦਾਂ ਫਿਰ ਫੁੱਲ ਜਾਂਦੇ ਨਾ।
ਚਲੋ ਕੀ ਕਰਨਾ ਫਿਰ ਹੁਣ।
ਚਲੋ, ਇੱਧਰ ਅਰਬੀ ਲਈ ਕੱਟਦੇ ਪਏ ਮੰਮਾ ਪਿਆਜ਼।
ਮੈਂ ਤਾਂ ਅਰਬੀ ਹੋਰ ਅਰਬੀ ਧੋ ਲਈ ਆ। ਹਾਂ।
ਹਾਂ।
ਆ ਮਿਰਚਾਂ ਪਾ ਲਈਆਂ?
ਹਾਂਜੀ, ਮਿਰਚਾਂ ਪਾ ਲਈਆਂ ਮੰਮਾ। ਓਏ, ਚਲੋ ਮਿਲਦੇ ਆ ਫਿਰ, ਹਨਾ, ਕਰ ਲਓ।
ਚਲੋ ਪਿਆਜ਼ ਦੋ ਕੁ ਹੋਰ ਦੇ ਮੈਨੂੰ ਕੱਟ ਕੇ।
ਅੱਛਾ ਜੀ। ਹਾਂਜੀ, ਅਰਬੀ ਨੂੰ ਵੀ ਲਾ ਲਿਆ ਤੜਕਾ।
ਹੋਰ ਤੇ ਅਰਬੀ ਨੂੰ ਵੀ।
ਠੀਕ ਆ। ਅਰਬੀ ਨੂੰ ਵੀ ਲੱਗ ਗਿਆ ਤੜਕਾ।
ਰਾਜਮਾ ਨੂੰ ਲੱਗ ਗਏ ਨਾ। ਹੋਰ ਆ ਦੇਖੋ ਰਾਜਮਾ।
ਹਾਂ, ਰਾਜਮਾ ਬਣਦੇ ਪਏ। ਚਲੋ।
ਤੇ ਚਾਵਲ ਵੀ ਜਿਹੜੇ ਪਾਤੇ ਆ।
ਠੀਕ ਹੈ, ਠੀਕ ਹੈ। ਇੱਧਰ ਅਰਬੀ ਵੀ ਬਣਦੀ ਪਈ ਆ।
ਹੋਰ ਫਟਾਫਟ ਇੱਥੇ ਸੋਈ ਜਾਏ। ਮੌਸਮ ਸਹੀ ਆ?
ਹਾਂ, ਮੌਸਮ ਬਹੁਤ ਵਧੀਆ, ਠੰਡਾ ਮੌਸਮ ਆ ਅੱਜ। ਹਾਂ, ਹਾਂਜੀ, ਚਲੋ ਕਰਦੇ ਆ ਫਿਰ, ਹਨਾ, ਮਿਲਦੇ ਹਾਂ।
ਆ ਚਾਵਲਾਂ ਵਾਲਾ ਸੌਸ ਰੱਖਿਆ।
ਹਾਂਜੀ ਹਾਂਜੀ ਹਾਂਜੀ, ਮੰਮਾ, ਬਣ ਗਈ ਸਬਜੀ?
ਹੋਰ ਹੋਰ
ਲਓ ਜੀ, ਇੱਧਰ ਮੰਮਾ ਨੇ ਅਰਬੀ ਵੀ ਬਣਾ ਲਈ ਆ ਤੇ ਰਾਜਮਾ ਵੀ ਬਣ ਗਏ।
ਸਹੀ ਹੈ।
ਹਾਂ, ਸੋਹਣੀ ਲੱਗਦੀ ਪਈ ਅਰਬੀ।
ਲੋ, ਅਰਬੀ ਬਣ ਗਈ ਆ।
ਪਹਿਲੀ ਵਾਰ ਬਣਾਈ ਆਪਾਂ ਹੁਣ ਗਰਮੀਆਂ 'ਚ ਨਾ।
ਕਿਉਂ, ਪਿੱਛੇ ਜੇ ਬਣਾਈ ਨਹੀਂ ਸੀਗੀ? ਕਿਉਂ ਨਹੀਂ ਬਣਾਈ ਹੈਗੀ ਪਿੱਛੇ ਜੇ? ਚੇਤਾ ਕਾ ਦੋ ਤਿੰਨ ਵਾਰੀ ਬਣ ਗਈ ਆ।
ਅੱਛਾ, ਮੈਨੂੰ ਚੇਤਾ ਨਹੀਂ ਮੈਨੂੰ।
ਤੁਹਾਨੂੰ ਬੜਾ ਚੇਤਾ ਰਹਿੰਦਾ, ਪਰੇ ਹੋ ਜਾ। ਉੱਧਰ ਰਾਜਮਾ ਵੀ ਬਣ ਗਏ ਆ ਪੱਲੂ ਦੀ ਪਸੰਦ ਦੇ।
ਹਾਂ, ਅੱਜ ਨਵੇਂ ਕੁੱਕਰ 'ਚ ਰਾਜਮਾ ਬਣਾਏ।
ਇੱਧਰ ਚਾਵਲ ਰੱਖੇ ਹੋਏ, ਆਂਟੀ ਲਈ ਚਾਹ ਰੱਖੀ ਆ। ਆਂਟੀ ਨੂੰ ਪਾਣੀ ਦੇ ਦੇ ਤੇ ਮੈਂ ਚਾਹ ਪੀ ਪਾਣੀ ਵੀ ਦੇ
ਯੈਸ, ਆਂਟੀ ਨੂੰ ਪਾਣੀ ਪਿਲਾਉਂਦੇ ਆ। ਆਂਟੀ, ਠੰਡਾ ਪਾਣੀ ਲੈਣਾ ਤੁਸੀਂ ਕਿ ਨਾਰਮਲ? ਓਕੇ, ਚਲੋ ਆਂਟੀ ਨੂੰ ਪਾਣੀ ਦਿੰਦੇ ਆ, ਫਿਰ ਮਿਲਦੇ ਆ।
ਟਾਈਮ ਹੋ ਗਿਆ 2 ਤੇ ਆਪਾਂ ਆਏ ਘਰੇ ਹੁਣ। ਅੱਜ ਹੈਗਾ ਸੰਡੇ ਤੇ ਇਸ ਕਰਕੇ ਜਲਦੀ ਆ ਗਏ। ਤੇ
ਪੁੱਛੋ ਤੁਸੀਂ ਅੱਜ ਖਾਣੇ ਮੇਂ ਕਿਆ ਹੈ?
आज खाने में क्या है? ਆਈਏ।
ਇਹ ਹੈ ਅਰਬੀ।
ਲਓ ਜੀ, ਅਰਬੀ ਬਣੀ ਹੈ ਜੀ ਸਾਡੀ ਫੇਵਰਟ, ਤੇ ਉੱਤੋਂ ਬਣੇ ਆ ਰਾਜਮਾ, ਉਹ ਵੀ ਸਾਡੇ ਫੇਵਰਟ ਆ।
ਠੀਕ ਹੈ ਜੀ। ਇਹ ਹੈ ਜੀ ਰਾਜਮਾ।
ਓਕੇ।
ਠੀਕ ਆ, ਉਹ ਕਹਿੰਦੇ ਹੁੰਦੇ ਨਾ ਜਦੋਂ ਮਸ਼ਹੂਰੀ ਦਿੰਦੇ ਹੁੰਦੇ ਆ ਉਹ।
ਅੱਜ ਦਰਅਸਲ
ਠੀਕ ਆ, ਓਕੇ ਜੀ।
ਹਾਂ,
ਤੇ ਇਹ ਹੈਗੇ ਆ ਬਾਸਮਤੀ ਰਾਈਸ, ਬਾਸਮਤੀ ਰਾਈਸ।
ਬਾਸਮਤੀ, ਓਕੇ। ਤੇ ਅੱਜ ਚੀਜ਼ਾਂ ਸਾਰੀਆਂ ਹੀ ਫੇਵਰਟ ਬਣਾਈਆਂ, ਹੁਣ ਬੰਦਾ ਕੀ ਖਾਊਗਾ?
ਠੀਕ ਆ।
ਰਾਜਮਾ ਖਾਊਗਾ ਕਿ ਅਰਬੀ ਖਾਊਗਾ?
इसमें चपाती रखते हैं, लेकिन हमने बनाई नहीं।
ਲੈ ਚੁੱਪ।
ਨਿਆਣੇ ਖਾਂਦੇ ਪਏ ਆ?
ਪੱਲੇ ਖਾਂਦੀ ਕਹਿੰਦੀ ਮੈਂ ਬਣਾਈ।
Okay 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 okay.
ਚਲੋ ਜੀ, ਸਬਜ਼ੀਆਂ ਆਹ ਨਵੇਂ ਕੁੱਕਰ ਵਿੱਚ ਅੱਜ ਬਣਾਈ ਆ ਅਸੀਂ।
ਹਾਂ।
ਪਿਛਲੀ ਵਾਰ ਬਲੌਗ ਜਿਹੜਾ ਬਣਾਇਆ ਸੀ ਨਾ, ਖੀਰ ਬਣਾਈ ਸੀ, ਉਹ ਆਪਾਂ ਪਾਇਆ ਨਹੀਂ ਸੀ ਬਲੌਗ।
ਕਿਉਂਕਿ ਉਦੋਂ ਆਪਣਾ ਸੀਗਾ ਵਾਟਰ ਪਾਰਕ ਵਾਲਾ ਬਲੌਗ ਪਾਤਾ ਉਦੋਂ, ਉਸ ਕਰਕੇ ਉਦੋਂ ਦਾ ਆਪਾਂ ਜੋ ਬਣਾਇਆ ਉਹ ਪਾਇਆ ਹੀ ਨਹੀਂ ਬਲੌਗ।
ਤੇ ਇਹਦੇ ਵਿੱਚ ਅੱਜ ਮੈਂ ਪਹਿਲੀ ਵਾਰ ਸਬਜ਼ੀ ਬਣਾਈ ਆ।
ਚਲੋ ਵਧੀਆ।
ਤੇ ਹੁਣ ਆਪਾਂ ਜਾਈਏ ਬਾਜ਼ਾਰ ਤੇ ਆਪਾਂ ਲੈ ਕੇ ਆਣੀ ਆ ਲਾਈਨਿੰਗ।
ਬਾਜ਼ਾਰ।
ਸਵੇਰੇ ਸਵੇਰੇ ਜਾਏ, ਕੱਲ ਮਿਲੀ ਨਹੀਂ ਤੇ ਆਪਾਂ ਜਾਈਏ ਫਿਰ ਮੁੜ ਕੇ, ਕਿਉਂਕਿ ਕਟਿੰਗ ਕੀਤਾ ਕੋਈ ਸੂਟ ਨਹੀਂ ਪਿਆ।
ਲਾਈਨਿੰਗ ਕੱਲ ਮਿਲੀ ਨਹੀਂ ਸੀਗੀ। ਵੈਸੇ ਵੀ ਸੰਡੇ ਆ, ਦੁਕਾਨਾਂ ਛੇਤੀ ਬੰਦ ਹੋ ਜਾਣੀਆਂ।
ਚਲੋ ਅੱਛਾ ਅੱਛਾ ਅੱਛਾ, ਚਲੋ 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 ਚਲੋ।
ਚਲੋ ਆਓ ਚੱਲੀਏ। ਹਾਂਜੀ, ਮੰਮੀ ਸਾਡੇ ਕਰ ਰਹੇ ਇੱਧਰ ਤਰਪਾਈ, ਵਾਲੋ ਵਾਲੋ ਤੇ ਆਏ ਅਸੀਂ ਫਿਰ ਹੈ।
ਮੈਂ ਮਾੜੀ ਲਿਪਸਟਿਕ ਲਾ ਲਵਾਂ।
ਲਾ ਲਓ ਲਾ ਲਓ, ਲਿਪਸਟਿਕ ਲਾ ਲਓ ਅੱਜ, ਕੋਈ ਗੱਲ ਨਹੀਂ। ਲਓ ਜੀ, ਆਪਾਂ ਆ ਗਏ ਆ ਜੀ।
ਲਾਈਨਿੰਗ ਵੀ ਲੈ ਆਈ ਆ।
ਲਾਈਨਿੰਗ ਮਿਲ ਗਈ ਸਾਨੂੰ ਸੂਟ ਦੀ ਤੇ ਆਹ ਸੇਮ ਮਿਲ ਗਈ।
ਸੂਟ ਉੱਥੇ ਛੱਡ ਆਏ ਆ, ਸੇਮ ਮਿਲ ਗਈ ਆ, ਦੇਖਿਓ।
ਹਾਂ, ਤੇ ਨਾਲ ਲੈ ਕੇ ਆਏ ਜੀ ਅਸੀਂ ਅੰਬ ਮੈਂਗੋ ਸ਼ੇਕ ਬਣਾਉਣ ਲਈ।
ਤੇ ਇਹਦੇ ਨਾਲ ਦਾ ਮਿਲਿਆ ਨਹੀਂ ਹੈਗਾ, ਪਜਾਮੇ ਦਾ ਇਹ ਫਰੋਕ ਬਣਾਣੀ ਆ।
ਓਏ ਫੇਰ ਲੈ ਆਵਾਂਗੇ ਚੱਲ ਕੇ, ਉਹ ਕਹਿੰਦੇ 2 ਦਿਨ ਰੁਕ ਕੇ ਆਉਣਾ ਕੱਪੜਾ ਇਹ।
ਅੰਬ ਦੇਖੋ ਕਿੰਨੇ ਸੋਹਣੇ ਆ, 70 ਰੁਪਏ ਕਿਲੋ ਦਿੱਤੇ ਆ।
ਅੰਬ ਬਹੁਤ ਸੋਹਣੇ ਆਏ ਆ। ਹੂੰ,
ਚਲੋ।
ਇਹ ਬਦਾਮ ਦੇਸੀ।
ਆਹ ਬਦਾਮ ਮੈਂ ਅੰਬ।
ਦੇਖੋ ਜੀ ਅੰਬ, ਤਿੰਨ ਹੀ ਅੰਬ ਚੜੇ 2 ਕਿਲੋ ਨੂੰ, ਕਿੱਡੇ ਵੱਡੇ ਵੱਡੇ ਅੰਬ ਆ।
ਹਾਂ, ਥੋੜਾ ਜਿਹਾ
ਤੇ ਨਿਆਣੇ ਇੱਧਰ ਕੀ ਕਰਦੇ ਆ?
ਅੰਬ ਦੇਖੋ।
ਹਾਂਜੀ, ਕੀ ਕਰੀ ਜਾਨੀ ਆ?
ਹਾਂਜੀ। ਬੈਠੀ ਆਈ ਗੱਲ।
ਬਸ ਹੋਰ ਕੋਈ ਕੰਮ ਹੀ ਨਹੀਂ, ਰੀਲਾਂ ਦੇਖਣੀਆਂ ਸਾਰੀ ਦਿਹਾੜੀ ਤੁਸੀਂ।
ਰੀਲਾਂ ਨਹੀਂ ਦੇਖਦੀ ਮੈਂ, ਗੇਮ ਖੇਲਦੀ ਪਈ।
ਤੂੰ ਗੇਮ ਖੇਡਦੀ ਆ। ਦੇਖੋ ਜੀ ਇੱਧਰ ਇਹ ਗੇਮ ਖੇਲਣ ਡਈ ਆ, ਉਹ ਉਧਰ ਬੇਟੀ ਰੀਲਾਂ ਦੇਖਣ ਡਈ ਆ।
ਮੈਂ ਆਡੀਓ ਲੱਭਦੀ, ਵੀਡੀਓ ਐਡਿਟ ਕਰਨੀ।
ਅੱਜ FATHER DAY, ਕਿਸੇ ਨੇ ਮੈਨੂੰ ਵਿਸ਼ ਨਹੀਂ ਕੀਤਾ।
ਪਾਪਾ ਕੀਤਾ ਆ ਵਿਸ਼ੇਸ਼ ਸੀ।
ਉਹ ਤਾਂ ਤੁਸੀਂ ਰਾਤੀ ਕਰਤਾ, ਬਲੌਗ 'ਚ ਥੋੜ੍ਹਾ ਕਿਸੇ ਨੇ ਕੀਤਾ ਮੈਨੂੰ।
Happy Father's
blog 'ਚ ਕਿੱਦਾਂ ਪਤਾ ਲੱਗੂ ਕਿਸੇ ਨੂੰ?
Happy Father's Day party.
Happy Father's
ਲੈ ਆਪਾਂ ਅੱਛਾ ਪਾਰਟੀ ਵੀ ਮੈਂ ਹੀ ਦੇਵਾਂ, ਸ਼ਾਬਾਸ਼।
ਬਾਬਾ ਇਹ ਚਾਕਲੇਟ ਖਾਓ, ਹੈਪੀ ਫਾਦਰਸ ਡੇ।
ਸ਼ਾਮੀ ਖਵਾਵਾਂਗੇ ਤੁਹਾਨੂੰ ਕੁਛ। ਚਲੋ ਕੋਈ ਨਹੀਂ, ਸ਼ਾਮੀ।
ਹੈਗੀ ਆ ਪਾਪਾ, ਸੱਚੀ ਹੈਗੀ ਆ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਸ਼ਾਮੀ ਲਿਆਓ।
ਮੂੰਹ ਮਿੱਠਾ ਕਰੋ।
आज आपका दिन है।
ਚਲੋ ਆ ਮੈਨੂੰ ਚਾਕਲੇਟ ਮਿਲ ਗਈ ਜੀ। ਚਾਕਲੇਟ ਇੰਨੀ ਕੁ ਚਾਕਲੇਟ ਦੇ ਗਏ ਇਹਨਾਂ ਨੇ ਮੇਰੇ ਤੋਂ, ਹੁਣ 500-700 ਦੀ ਪਾਰਟੀ ਲੈ ਲੈਣੀ ਸ਼ਾਮ ਨੂੰ। ਚਲੋ ਠੀਕ ਹੈ ਜੀ। ਮੈਂ ਕਿਹਾ ਅੱਜ FATHER DAY, ਕਿਸੇ ਨੇ ਮੈਨੂੰ ਹੈਪੀ FATHER DAY ਨਹੀਂ ਕਿਹਾ ਹੈਗਾ। ਲਾ ਕਹਿੰਦੀ ਇਹ ਕਿਹਾ ਤਾਂ ਤੁਹਾਨੂੰ। ਮੈਂ ਕਿਹਾ ਉਦੋਂ ਤੁਸੀਂ ਰਾਤੀ ਕਿਹਾ ਸੀ ਆ ਕੇ, ਤੇ ਬਲੌਗ 'ਚ ਕਿਸੇ ਨੇ ਕਿਹਾ, ਬਲੌਗ 'ਚ ਕਿੱਦਾਂ ਪਤਾ ਲੱਗੂ ਵੀ ਤੁਸੀਂ ਮੈਨੂੰ ਵਿਸ਼ ਕੀਤਾ ਸਾਰਿਆਂ ਨੂੰ।
ਹਾਂ, ਆਹੋ,
ਕਹਿੰਦੀ ਆਹ ਲਓ ਫੜੋ ਚਾਕਲੇਟ ਖਾਓ ਤੇ ਸਾਨੂੰ ਪਾਰਟੀ ਦਿਓ ਸ਼ਾਮ ਨੂੰ। ਮੈਂ ਕਿਹਾ ਇੰਨੀ ਕੁ ਚਾਕਲੇਟ ਖਵਾ ਕੇ ਤੇ ਸ਼ਾਮੀ ਇਹਨਾਂ ਨੇ ਮੇਰੇ ਕੋਲ 500-700 ਦੀ ਪਕੜ, ਉਹਦੇ ਦਿਮਾਗ 'ਚੋਂ ਨਿਕਲ ਗਿਆ।
ਹਰਮਨ ਨੂੰ ਪਤਾ ਹੀ ਨਹੀਂ, ਹਰਮਨ ਨੂੰ ਪਤਾ ਹੀ ਨਹੀਂ, ਉਹਨੇ ਸਟੋਰੀ ਵੀ ਨਹੀਂ ਦੇਖੀ ਹੈਗੀ। ਜੇ ਦੇਖੀ ਹੁੰਦੀ ਤਾਂ ਉਹਨੇ ਆਉਣਾ ਸੀ ਫੋਨ।
ਹਾਂ, ਹੁਣ ਚੇਤਾ ਭੁੱਲ ਗਿਆ ਦਰਅਸਲ ਉਹਨੂੰ ਵੀ।
ਹੁਣ ਰੋਟੀ ਖਾਣੀ ਹੈ ਕਿ ਚਾਵਲ ਹੀ ਖਾ ਲੈਣੇ ਤੁਸੀਂ? ਤੇ ਅਰਬੀ ਨਾਲ ਤੇ ਰੋਟੀ ਖਾਣੀ ਹੈ ਅਰਬੀ ਨਾਲ?
ਅਰਬੀ ਨਾਲ ਰੋਟੀ। ਚਲੋ ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ। 2:30 ਵੱਜ ਗਏ। ਇੱਧਰ ਆ ਗਈ ਸਾਡੀ ਰੋਟੀ ਅਰਬੀ ਦੇ ਨਾਲ। ਲਓ ਜੀ, ਇੱਧਰ ਮਨਪ੍ਰੀਤ ਆ ਗਈ ਥਾਲੀ ਆਪਣੀ ਸਜਾ ਕੇ ਲਿਆਈ ਪੂਰੀ। ਹੈਂ, ਰੱਖ ਥਾਲੀ ਦੇ ਵਿੱਚ ਪਹਿਲਾਂ ਥਾਲੀ ਸਜਾਈ।
ਪਤਾ ਕੀ ਹੋਇਆ? ਹਾਂ,
ਦੇਖੋ ਜੀ, ਚਾਵਲ, ਰੋਟੀ, ਰਾਜਮਾ ਤੇ ਅਰਬੀ ਦਾਲ ਪੂਰੀ ਸਜਾ ਕੇ ਲੈ ਕੇ ਆਈ।
ਉਹ ਦੇਖੋ ਨੀ, ਉਹ ਦੇਖੋ ਮੇਰੇ ਪਿਆਜ਼ ਵੀ ਆ।
ਲਓ ਜੀ, ਪਿਆਜ਼ ਤੇ ਨਿੰਬੂ।
ਇੱਕ ਰੋਟੀ ਖਾਣੀ ਆ। ਇਹ ਕਹਿੰਦੀ ਮੈਂ ਖਾਣੀ ਨਹੀਂ, ਮੇਰਾ ਪੇਟ, ਕਹਿੰਦੀ ਮੇਰਾ ਪੇਟ ਨਹੀਂ ਸਹੀ, ਮੈਂ ਜੇ ਲੋੜ ਹੋਊਗੀ ਮੈਂ ਚਾਵਲ ਖਾ ਲੂੰਗੀ।
ਕਿਉਂ, ਤੂੰ ਕਿਉਂ ਨੀ ਖਾਣੀ? ਚਲੋ ਠੀਕ ਹੈ ਜੀ, ਇੱਧਰ ਮਾਤਾ ਵੀ ਲੱਗੀ ਹੈ ਜੀ ਖਾਣ ਤੇ ਆਪਾਂ ਵੀ ਲੱਗੇ ਆ ਜੀ।
ਪੱਲੂ ਨੇ ਖਾ ਲਈ ਆ। ਮੈਂ ਕਿਹਾ ਜਦੋਂ ਲੋੜ ਹੋਈ ਖਾ ਲਈਓ ਫਿਰ ਹਨਾ।
ਚਲੋ ਠੀਕ ਹੈ ਜੀ, ਬਣੇ ਰਹੀਏ ਬਲੌਗ ਨਾਲ, ਮਿਲਦੇ ਆ ਜੀ।
ਤੇ ਆ ਦੇਖੋ ਮੈਂ ਕਿਹੜੇ ਕੱਪ 'ਚ ਲੈ ਕੇ ਆਈ ਆ ਸ਼ਿਕੰਜਵੀ ਤੁਹਾਡੇ ਲਈ,
ਪਾਣੀ ਆ ਨਿੰਬੂ ਪਾਣੀ ਬਹੁਤ ਵਧੀਆ, ਵੱਡਾ ਕੱਪ। ਚਲੋ ਠੀਕ ਹੈ ਜੀ।
ਕਸਮੈਲਾ ਪਾਣੀ।
ਹਾਂ, ਕਸਮੇ ਵਾਲਾ ਪਾਣੀ।
ਨਹੀਂ, ਉਹ ਕੌਣ ਕਹਿੰਦਾ ਸੀ, ਇੱਕ ਕਿਸੇ ਦਾ ਬਲੌਗ ਦੇਖਿਆ ਸੀਗਾ ਤੇ ਨਿੰਬੂ ਪਾਣੀ ਨੂੰ ਕਹਿੰਦੇ ਨਿੰਬੂ ਦਾ ਸ਼ਰਬਤ ਬਣਾਇਆ ਵਾ।
ਨਹੀਂ, ਇਹ ਨਿੰਬੂ ਦਾ ਜੂਸ।
ਨਿੰਬੂ ਦਾ ਜੂਸ, ਹਾਂ।
ਪਤਾ ਨਹੀਂ ਲੋਕ ਕੀ ਕਰਦੇ ਆ।
ਨਿੰਬੂ ਦਾ ਜੂਸ।
ਨਿੰਬੂ ਦਾ ਜੂਸ।
ਸ਼ਿਕੰਜਵੀ ਨੂੰ ਨਿੰਬੂ ਦਾ ਜੂਸ।
ਜੂਸ ਤਾਂ ਉਹ ਹੁੰਦਾ ਹੈ ਜਿੱਦਾਂ ਕਹਿ ਲਓ ਉਹ ਚ ਪਾਣੀ ਨਹੀਂ ਰਲਾਈਦਾ ਆਪਾਂ ਹਨਾ, ਪਾਣੀ ਤੋਂ ਰਲਾਈਦਾ ਹੈ ਜਿਹੜਾ, ਇਹ ਤਾਂ ਨਿੰਬੂ ਪਾਣੀ ਆ।
ਕਿਸੇ ਫਰੂਟ ਦਾ ਪਾਣੀ ਥੋੜਾ ਰਲਾਈ ਜਾਂਦਾ। ਹੂੰ, ਨਿੰਬੂ ਪਾਣੀ, ਚਲੋ।
ਕਹਿੰਦੇ ਨਿੰਬੂ ਦਾ ਜੂਸ, ਉਹ ਪਤਾ ਆਪਣੇ ਨਾ।
ਆਹਾ, ਉਹ ਪਤਾ ਨਹੀਂ ਕਿਹਦਾ ਬਲੌਗ ਸੀਗਾ। ਚਲੋ ਓਕੇ ਜੀ, ਚਲੋ ਮਿਲਦੇ ਆ ਜੀ।
ਹਾਂਜੀ, ਆਹੋ
ਗੋਲਗੱਪੇ ਆਈ। ਪਿਛਲੇ ਸਾਲ ਅਸੀਂ ਬਲੌਗ ਬਣਾਇਆ ਸੀ, ਬਲੌਗ ਦੇ ਵਿੱਚ ਵੀ ਆਏ ਹੈ ਚਾਟ ਦਾ। ਇਸ ਵਾਰੀ ਫੇਰ।
ਇਹ ਸਾਰੇ ਫੇਰ ਗੋਲ ਗੱਪਿਆਂ ਦਾ।
ਹਾਂ,
ਇੱਕ ਪਲੇਟ ਤਾਂ ਲੈ ਗਈ ਅੰਦਰ, ਇੱਕ ਰਹਿ ਗਈ ਹੁਣ।
ਹੋਰ ਚਾਹ ਚੱਲੀ ਸੀ ਬਣਾਉਣ, ਜੇ ਆਵਾਜ਼ ਨਾ ਸੁਣਦੀ ਫਿਰ ਮੈਂ ਨਹੀਂ ਤਾਂ ਆਉਣਾ ਹੀ ਨਹੀਂ ਸੀਗਾ।
ਫਿਰ ਮੰਮੀ ਨੇ ਚਾਹ ਨਾਲ ਭੁਜੀਆ ਖਿਲਾਉਣਾ ਸੀ ਸਾਨੂੰ।
ਹੈ,
ਮੰਮੀ ਨੇ ਚਾਹ ਨਾਲ ਭੁਜੀਆ ਖਿਲਾਉਣਾ ਸੀ ਸਾਨੂੰ।
ਚਲੋ ਚੰਗਾ ਬਈ ਬਾਈ।
ਚਲੋ ਇੱਧਰ ਆ ਗਏ ਗੋਲ ਗੱਪੇ। इधर चेक करें गाइस, आपने तो कभी देखे नहीं होंगे।
ਮੈਂ ਕਿਹਾ ਤਿੰਨ ਪਲੇਟਾਂ ਮੈਂ ਤਾਂ ਨਹੀਂ ਖਾਣਾ, ਜ਼ਿਆਦਾ ਆਪਣੇ ਖਾ ਨਹੀਂ ਹੋਣੇ ਹੈਗੇ।
आज मम्मा ਖਾਈਏ, ਆ ਜਾਓ ਫਿਰ, ਹੈ ਨਾ?
ਹੈਂ, ਚਲੋ ਚਲੋ ਚਲੋ।
ਚਲੋ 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 ਚਲੋ।
ਪਾਣੀ ਲੈਣਾ ਆ? ਲਓ ਮਾੜਾ ਜਿਹਾ।
ਤੇ ਦਾਦੀ ਨੂੰ ਚਾਹੀਦਾ ਹੈ ਪਾਣੀ।
ਚਲੋ ਨਹੀਂ ਗਿਆ ਲੈ, ਰਹਿਣ ਦੇ, ਅਦੀ ਚਲਾ ਗਿਆ।
ਆ ਲਓ ਫੜੋ, ਮੈਂ ਦੇਖ ਰਹਿ ਗਿਆ ਸੀ।
ਕੈਸੇ ਲਿਆ?
ਮੰਮਾ ਮਿੱਠਾ ਪਾਣਾ ਪਾ ਦੋ। Thank you. ਆ ਗਿਆ। ਦਾਦੀ ਠੀਕ ਆ ਹੁਣ? ਖੁਸ਼ ਆ? ਅਸੀਂ ਤੁਹਾਡੇ ਲਈ ਪਾਣੀ ਲੈ ਕੇ ਆਉਣਾ ਦਾਦੀ ਸਪੈਸ਼ਲ। ਚਲੋ ਮੰਮਾ ਆ ਜਾਓ ਫਿਰ ਖਾਈਏ ਆਪਾਂ ਵੀ। ਚਲੋ ਆ ਜਾਓ, ਚਲੋ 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 ਚਲੋ।
ਚਲੋ ਆਜੋ।
ਬਾਹਰ ਇੰਨੀ ਗਰਮੀ ਹੈ ਨਾ, ਸੇਕ ਅੰਦਰ ਆਂਦੇ ਠੰਡਾ ਲੱਗਣ ਲੱਗ ਪੈਂਦਾ ਤੇ ਕਮਰਾ ਇੰਨਾ ਠੰਡਾ।
ਅੱਜ ਕੁਛ ਮੌਸਮ 'ਚ ਫਰਕ ਆ, ਕੁਛ ਕੁਛ ਹਲਕਾ ਜਿਹਾ ਮੰਮੀ ਮੌਸਮ 'ਚ ਹੈਗਾ ਆ, ਬਹੁਤ ਜ਼ਿਆਦਾ ਗਰਮੀ ਨਹੀਂ ਹੈਗੀ।
ਅੱਜ ਫਰਕ ਆ। ਹਾਂ, ਅੱਜ ਮੌਸਮ ਸਹੀ ਆ। ਹਾਂ ਚਲੋ ਹਾਂਜੀ, ਚਲੋ ਮਿਲਦੇ ਆ ਫਿਰ ਆਪਾਂ, ਖਾ ਪੀ ਲਈਏ ਨਾ, ਫਿਰ ਮਿਲਦੇ ਆ ਆਪਾਂ, ਠੀਕ ਹੈ?
ਹੋਰ ਲਿਆ ਇਹਨੂੰ ਪਲੇਟ।
ਚਲੋ ਠੀਕ ਆ।
ਟਾਈਮ ਹੋ ਗਿਆ 7:30 ਤੇ ਇੱਧਰ ਹਜੇ ਤੱਕ ਜੀ ਸਿਲਾਈ ਦਾ ਹੀ ਕੰਮ ਹੋ ਰਿਹਾ ਆ। ਤੇ ਅੱਜ ਹੈਗਾ ਸੀ FATHER DAY ਤੇ ਕੁੜੀਆਂ ਨੂੰ ਖਵਾਉਣੇ ਸੀਗੇ ਜੀ, ਅਸੀਂ ਪਾਰਟੀ ਦੇਣੀ ਸੀ, ਉੱਧਰ ਚੱਲ ਗਈਆਂ ਦੋਨੋਂ ਜਣੀਆਂ ਤੇ ਪਾਰਟੀ ਹੋ ਗਈ ਕੈਂਸਲ ਕਿਉਂਕਿ ਵੱਡੀ ਕੁੜੀ ਦੀ ਸਿਹਤ ਨਹੀਂ ਠੀਕ।
ਆਹੋ, ਮੈਂ ਕਿਹਾ ਰਹਿਣ ਦੋ ਫਿਰ ਫੇਰ ਸਹੀ।
ਹਾਂ ਉਹੀ ਤੇ ਚਲੋ ਇਹਨਾਂ ਦੀ ਪਾਰਟੀ ਰਹਿ ਗਈ ਜੀ ਪੈਂਡਿੰਗ। ਹਾਂਜੀ, ਉੱਠ ਕੇ ਬੈਠੋ।
ਬਸ ਬੈਠੇ हैं।
ਹਾਂਜੀ, ਕਿੱਦਾਂ ਜੀ?
ਓਕੇ।
ਪਾਰਟੀ ਹੋ ਗਈ ਤੁਹਾਡੀ ਕੈਂਸਲ ਕਿਉਂਕਿ ਇਹਦੀ ਸਿਹਤ ਨਹੀਂ ਠੀਕ ਕੁਛ, ਤੇ ਉੱਤੋਂ ਰੋਜ਼ ਹੀ ਬਾਹਰਲਾ ਖਾਂਦੇ ਆਪਾਂ। 2-4 ਦਿਨ ਰੁਕ ਕੇ ਤੁਹਾਨੂੰ FATHER DAY ਦੀ ਪਾਰਟੀ ਮਿਲੂਗੀ, ਠੀਕ ਆ ਜੀ? ਹਾਂ, ਰੁਕ ਕੇ ਮਿਲੇਗੀ 2-4 ਦਿਨ। ਓਕੇ। ਆਹ ਛੱਡਣਾ ਥੋੜ੍ਹਾ ਤੁਸੀਂ, ਪਤਾ ਮੈਨੂੰ ਤੁਸੀਂ ਦੋਨਾਂ ਜਾਣੀਆਂ ਛੱਡਣ ਵਾਲੀਆਂ ਹੈ ਨਹੀਂ ਗੀਆਂ। ਕੋਈ ਗੱਲ ਨਹੀਂ।
ਦੀਦੀ ਆ ਵੇਖੋ।
ਕਹਿੰਦੀ ਐਦਾਂ ਨਹੀਂ ਛੱਡਦੀਆਂ ਪਾਪਾ ਤੁਹਾਨੂੰ ਅਸੀਂ। ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਪਤਾ। ਮੈਂ ਕਿਹਾ ਕੁਛ ਸਿਹਤ ਨਹੀਂ ਠੀਕ ਇਹਦੀ ਵੱਡੀ ਦੀ, ਤੇ ਚਲੋ ਗੋਲ ਗੱਪੇ ਤੇ ਖਵਾਤੇ ਆ, ਪਰ ਪਾਰਟੀ ਤੇ ਲੈਣੀ ਹੈ ਨਾ ਇਹਨਾਂ ਨੇ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਨਾ ਛੱਡੀਓ ਤੁਸੀਂ, ਪਾਰਟੀ ਤੁਹਾਨੂੰ ਮਿਲ ਜੂਗੀ, ਸਿਹਤ ਠੀਕ ਹੋ ਲਵੇ ਕੁਛ। ਉੱਦਾਂ ਵੀ 2 ਦਿਨ ਹੋ ਗਏ ਆਪਾਂ ਬਾਹਰਲੇ ਖਾਈ ਜਾਂਦੇ ਆ ਯਾਰ। ਪਹਿਲਾਂ ਆਪਾਂ ਹਾਰਡੀ ਵੜ ਗਏ ਉੱਥੇ, ਫਿਰ ਐਨੀਵਰਸਰੀ ਸੀ ਉੱਥੇ।
ਵੜ ਹੋਣ ਦੇ ਗਏ ਆ।
ਉਹ 2-3 ਦਿਨ ਹੀ ਹੋ ਗਏ ਆ।
10 ਤਰੀਕ ਨੂੰ ਗਏ ਆ ਤੇ ਅੱਜ 15 ਹੋ ਗਈ।
10 ਨੂੰ ਵੀ ਬਾਹਰਲਾ, 12 ਨੂੰ ਵੀ ਬਾਹਰਲਾ।
ਹਫਤਾ ਹੁੰਦਾ।
ਨਹੀਂ, 12 ਨੂੰ ਵੀ 12 ਨੂੰ ਵੀ ਤਾਂ ਬਾਹਰਲੇ ਖਾਦਾ।
ਹਫਤਾ ਕਰਦੇ ਹੁੰਦੇ ਆ। ਮੈਂ ਕਹਿੰਦਾ ਕਮੇਟੀ ਦਾ ਹਿਸਾਬ ਕਰਦੇ ਸਾਡੇ ਜਦੋਂ ਉੱਥੇ ਲੱਖਾਂ ਦਾ ਹਿਸਾਬ ਹੁੰਦਾ ਆ ਹੈਂ, ਇੱਥੇ ਜਦੋਂ ਸਾਡੀ ਵਾਰ ਨੂੰ ਹਿਸਾਬ ਕਰਨਾ ਤਾਂ ਚੌਪਾ 4-5 ਦਿਨ ਦਾ ਹਿਸਾਬ ਹੁੰਦਾ ਤਾਂ ਹੁੰਦਾ ਹੈਗਾ।
ਉਹ ਨਹੀਂ, ਮੈਂ ਕਿਹਾ 10 ਨੂੰ ਵੀ ਬਾਹਰਲਾ, 12 ਨੂੰ ਵੀ ਬਾਹਰਲਾ।
12 ਨੂੰ ਕੀ ਸੀ?
ਐਨੀਵਰਸਰੀ, ਉਹ ਵੀ ਤਾਂ ਬਾਹਰ ਹੀ ਖਾਣਗੇ।
ਬਾਹਰਲਾ ਖਾਦਾ, ਰੋਟੀ ਖਾਧੀ।
ਉਹ ਭਾਵੇਂ ਰੋਟੀ ਖਾਧੀ।
ਰੋਟੀ ਖਾਧੀ, ਫਾਸਟ ਫੂਡ ਖਾਧਾ ਕਿਸੇ ਨੇ?
ਉਹ ਭਾਵੇਂ ਰੋਟੀ ਫਾਸਟ ਫੂਡ।
ਆਪਾਂ ਤਾਂ ਖਾਂਦੇ ਨਹੀਂ, ਕਦੋਂ ਖਾਧਾ ਫਾਸਟ ਫੂਡ?
ਆਪਾਂ ਆਪਾਂ ਥੋੜੋ ਗੱਲ ਕਰਦੇ, ਨਿਆਣਿਆਂ ਦੀ ਗੱਲ ਕਰਦਾ ਵੀ ਚਲੋ ਕੋਈ ਨਹੀਂ, ਹੁਣ ਥੋੜੇ ਦਿਨ, 2 ਦਿਨ, 2-4 ਦਿਨ ਕੱਢ ਲਓ, ਫਿਰ ਪਾਰਟੀ ਕਰਦੇ ਆਂਗੇ। 2-4 ਦਿਨ ਕੱਢ ਲਓ, ਫਿਰ ਪਾਰਟੀ ਕਰਦੇ ਆਂ।
ਤਾਂ ਵੀ ਬਹਿਸ ਹੋ ਗਈ।
ਤਾਂ ਵੀ ਬਹਿਸ ਹੋ ਗਈ, ਸਹੀ ਗੱਲ ਆ। ਤੇ ਹੁਣ ਕੀ ਰਾਤ ਦਾ ਕੀ ਪ੍ਰੋਗਰਾਮ ਆ?
ਬਸ ਰੋਟੀ ਰਾਤ ਨੂੰ ਉਹੀ ਦੁਪਹਿਰ ਵਾਲੀ ਸਬਜ਼ੀ ਦਾਲ, ਕੀ ਖਾਣਾ ਰਾਤ?
ਨਹੀਂ, ਅੱਜ ਦੁਪਹਿਰ ਨੂੰ ਦੇਖੋ ਜੀ, ਰਾਤ ਨੂੰ ਰਾਜਮਾ ਖਾਵਾਂਗੇ। ਸਵੇਰੇ ਆਪਾਂ ਖਾਧੀ ਸੀਗੀ ਉਹ ਅਰਬੀ ਤੇ ਹੁਣ ਖਾਵਾਂਗੇ ਰਾਜਮਾ। ਤੇ ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ, ਤੇ ਮਿਲਦੇ ਆਂ ਜੀ ਫਿਰ ਤੁਹਾਨੂੰ। ਇੱਧਰ ਦੇਖ ਰਹੇ ਹਾਂ ਟੀਵੀ ਜੀ। ਟਾਈਮ 8:15 ਹੋ ਗਏ ਆ ਤੇ ਇੱਧਰ ਹੁਣ ਆਪਾਂ ਕਰਨ ਲੱਗੇ ਆ ਜੀ ਰੋਟੀ ਪਾਣੀ ਦਾ ਪ੍ਰੋਗਰਾਮ, ਤਾਂ ਕਿ ਆਪਾਂ ਰੋਟੀ ਪਾਣੀ ਖਾ ਕੇ ਹੋ ਜਾਈਏ ਵਿਹਲੇ। ਫਿਰ ਆਪਾਂ ਆਵਾਂਗੇ ਜੀ 9 ਵਜੇ ਲਾਈਵ, ਠੀਕ ਆ ਨਾ? ਕਿਉਂਕਿ ਇਹ ਹੁਣ ਜੇ ਆਪਾਂ ਨੂੰ ਸਾਰੇ ਜਣੇ ਪਿਆਰ ਕਰਦੇ ਆ, ਸਾਰੇ ਜਣੇ ਗੱਲਾਂ ਬਾਤਾਂ ਕਰਦੇ ਆ, ਤੇ ਫਿਰ ਟਾਈਮ ਦਿੱਤਾ ਹੋਇਆ ਤੇ ਆਉਣਾ ਚਾਹੀਦਾ ਸਾਨੂੰ, ਹਨਾ?
ਮੈਂ ਕਿਹਾ ਹਲੇ 8 ਵਜੇ ਆ।
ਸਵਾ ਕੁ ਅੱਠ ਹੋਏ ਆ।
ਵਿਹਲੇ ਹੋ ਜਾਣਾ ਰੋਟੀ ਖਾ।
ਹੋਰ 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 ਰੋਟੀ ਪਾਣੀ ਖਾ ਕੇ ਵਿਹਲੇ ਹੋਏ ਨਾ, ਫਿਰ ਆਪਾਂ ਆਵਾਂਗੇ ਲਾਈਵ। ਤੇ ਮੈਂ ਉਹ ਮਾੜਾ ਜਿਹਾ ਜਾਣਾ ਆ, ਡਾਕਟਰ ਸਾਹਿਬ ਆ ਰਹੇ ਆ, ਮਾੜਾ ਜਿਹਾ ਆਇਆ 10 ਮਿੰਟ ਚ ਹੈਂ। ਲਓ ਜੀ, ਇੱਧਰ ਆ ਗਈ ਆ ਜੀ ਸਾਡੀ ਰੋਟੀ ਹੁਣ। ਲਓ ਜੀ, ਰਾਜਮਾ ਦੇ ਨਾਲ ਤੇ ਲੱਗੇ ਆ ਜੀ ਸਾਡੀ ਮਾਤਾ ਵੀ ਤੇ ਮੰਮੀ ਵੀ। ਕੁੜੀਆਂ ਨੇ ਖਾਣੀ ਆ?
ਹੈ?
ਕੁੜੀਆਂ ਨੇ ਖਾਣੀ ਆ?
ਉਹਨੇ ਪੱਲੂ ਨੇ ਨਹੀਂ ਖਾਣੀ ਹੈਗੀ।
ਓਕੇ ਓਕੇ ਓਕੇ, ਚਲੋ ਠੀਕ ਆ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ ਤੇ ਫਿਰ ਹੁੰਦੇ ਆ ਜੀ ਕੰਮ ਕੁਮ ਕਰਕੇ ਫ੍ਰੀ, ਤੇ ਫਿਰ ਹੁੰਦੇ ਆ ਲਾਈਵ ਆਪਾਂ, ਫਿਰ ਕਰਦੇ ਆ ਜੀ ਤੁਹਾਡੇ ਨਾਲ ਗੱਲਾਂ ਬਾਤਾਂ। ਟਾਈਮ ਹੋ ਗਿਆ 10:30 ਤੇ ਅਸੀਂ ਲਾਈਵ ਬੰਦ ਕਰਕੇ ਤੇ ਹਰਮਨ ਨਾਲ ਫੋਨ ਤੇ ਗੱਲ ਕਰ ਰਹੇ ਸੀ, ਬਾਹਰ ਵੱਜੀ ਬੈਲ। ਜਦੋਂ ਬੈਲ ਵੱਜੀ ਤੇ ਅਸੀਂ ਦੇਖਿਆ ਤੇ ਲਓ ਜੀ ਇੱਧਰ।
ਹਰਮਨ ਨੇ ਕੇਕ ਸੈਂਡ ਕਰ ਦਿਆ।
ਲਓ ਜੀ, ਇੱਧਰ ਹਰਮਨ ਨੇ ਭੇਜਿਆ ਇਹ? ਓਕੇ, ਇੱਧਰ ਲਓ ਜੀ ਹਰਮਨ ਨੇ ਫਾਦਰ। ਅਸੀਂ ਅੱਜ ਨਾ ਕੇਕ ਵੀ, ਅਸੀਂ ਕਹਿੰਦੇ ਕੇਕ ਵੀ ਨਹੀਂ ਕੱਟਣਾ ਹੈਗਾ ਤੇ ਨਾ ਹੀ ਅਸੀਂ ਪਾਰਟੀ ਪੂਲਟੀ ਕਰਨੀ ਹੈਗੀ ਅੱਜ। ਚੱਲ ਹੁਣ ਦੁਬਾਰਾ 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 ਕਰ। ਹਾਂ, ਓਕੇ ਜੀ, ਲਓ ਜੀ ਕੁੜੀ ਕੇਕ ਲੈ ਕੇ ਆਈ ਜੀ, ਹਰਮਨ ਨੇ ਭੇਜਿਆ।
ਨਹੀਂ, ਮੈਂ ਸਨੈਪ ਪਾਣੀ।
ਲਓ ਜੀ ਹਰਮਨ, ਹਾਂ ਹਰਮਨ। ਚੱਲ ਠੀਕ।
Okay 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 okay.
ਚੱਲ ਆ ਪਾਣੀ।
ਲਓ ਪਲਾਓ ਪਹਿਲਾਂ ਪਾਣੀ ਪੂਣੀ, ਫਿਰ ਕੱਟਦੇ ਆ ਕੇਕ। ਕੁੱਤੇ ਪੈ ਗਏ।
ਕੁੱਤੇ ਪਤਾ ਉਹ ਕੁੱਤੇ ਨੇ ਮੈਨੂੰ ਵੱਢਿਆ ਵੀ ਹੋਇਆ ਪਹਿਲਾਂ।
ਉਸੇ ਗਲੀ 'ਚ ਹੀ।
ਹਾਂ, ਉਹ ਚੋਡਿਆਂ ਮੁੰਡੇ।
ਪਤਾ ਕੀ ਹੈ, ਜਦੋਂ ਇਹਨਾਂ ਨੇ ਜਦੋਂ ਬੈਲ ਮਾਰੀ, ਮੈਂ ਕਿਹਾ ਕਿਹੜਾ ਐਡਾ ਕਾਲਾ ਆ ਹਨਾ।
ਉਹੀ ਸੀਗਾ।
ਆਹੋ, ਇਹ ਆਵਾਜ਼ ਮਾਰੀ ਜਾਂਦੇ, ਕੌਣ ਕੌਣ, ਕੋਈ ਬੋਲਦਾ ਹੀ ਨਹੀਂ ਪਿਆ।
ਤਾਈਓ ਹਰਮਨ ਦਾ ਪਹਿਲਾਂ ਫੋਨ ਆਇਆ 9 ਵਜੇ, ਕਹਿੰਦਾ ਮੰਮੀ, ਮੰਮੀ
ਹਾਂ।
ਗੁੰਡੇ ਆ ਗਏ ਸਾਡੇ ਘਰ।
ਗੁੰਡੇ ਆ ਗਏ ਕਿ ਸਾਨੂੰ ਲੱਗਾ ਗੁੰਡੇ ਆ ਗਏ ਸਾਡੇ ਘਰ।
ਦੋ ਦੋ ਗੁੰਡੇ।
ਕਹਿੰਦੇ ਸਾਡੇ ਘਰ ਗੁੰਡੇ ਆ ਗਏ ਦੋ ਦੋ।
ਰੱਖਤਾ ਪਿਸਤੌਲ ਰੱਖ ਦੇ
ਚੱਪਲਾਂ ਚੈੱਕ ਕਰੋ ਮੈਂ।
ਉਹ ਭਰਾਵਾ, ਲਾਈਵ ਦੇ ਵਿੱਚ ਅੱਜ ਅੱਗੇ ਇੱਕ ਬੰਦਾ ਆਇਆ ਲਾਈਵ ਦੇ ਵਿੱਚ, ਐਮਕੇ ਸਰਕਾਰ। ਮੈਨੂੰ ਕਹਿੰਦਾ ਅੰਕਲ, ਕਹਿੰਦਾ ਭਾਜੀ ਤੁਹਾਡੇ ਕੋਲ ਗੰਨ ਵੀ ਹੈਗੀ ਆ? ਉਹ ਮੈਂ ਕਿਹਾ ਨਹੀਂ ਭਰਾਵਾ, ਸਾਡੇ ਕੋਲ ਗੰਨ ਹੈ ਨਹੀਂ ਗੀ।
ਰੱਖਣੀ ਚਾਹੀਦੀ ਤੁਹਾਨੂੰ।
ਨਹੀਂ ਨਹੀਂ ਨਹੀਂ, ਆਪਾਂ ਗੰਨ ਦੀ ਕੀ ਲੋੜ ਆ?
ਤੇਰੀ ਸਾਰੀ ਦਾੜੀ ਦੇ ਵਾਲ ਥੱਲੇ ਕੁੱਤੇ ਆ।
ਲਓ ਜੀ, ਹੁਣ ਆਹ ਕੇਕ ਆਇਆ ਜੀ, ਆਪਾਂ ਕੱਟਦੇ ਆ ਜੀ ਕੇਕ ਤੇ ਫਿਰ ਮਿਲਦੇ ਆ ਜੀ ਆਪਾਂ।
ਚਲੋ ਜੀ।
ਨਾਲ ਬੇਬੇ ਵੀ ਜ਼ਰੂਰੀ ਹੈ ਨਾ।
ਤੁਹਾਡੇ ਲਈ ਆਇਆ ਫਾਦਰਸ ਡੇ।
ਤੇ ਫਾਦਰ ਡੇ।
ਫਾਦਰ ਮਦਰ ਦੇ ਨਾਲ ਹੀ ਆ।
ਮਦਰ ਫਾਦਰ ਤਾਂ ਤਾਈਓ ਆ ਜੇ ਤੂੰ ਨਾਲ ਆ। ਜੇ ਤੂੰ ਨਾਲ ਹੀ ਹੁੰਦੀ ਫਿਰ ਫਾਦਰ ਕਿੱਥੋਂ ਆਉਣਾ ਇਹਨੇ?
ਚਲੋ।
ਸਹੀ ਗੱਲ ਆ।
ਲਓ ਜੀ, ਆ ਜਾ ਵੀ ਕਿਤਾਬ।
ਕੱਟੋ ਤੁਸੀਂ।
ਮੈਂ ਹੀ ਕੱਟਾਂ ਫਿਰ?
ਹੋਰ ਕੀ।
ਲਓ ਜੀ, ਮਾਰੋ ਤਾੜੀਆਂ ਫਿਰ।
ਹੈਪੀ ਫਾਦਰਸ ਡੇ। ਮੈਂ ਕਾਹਨੂੰ ਕਹਾਂ ਬੱਚਿਆਂ ਦੇ ਫਾਦਰਸ।
ਚੱਲ ਆ ਫਿਰ ਇੱਕ ਪਹਿਲਾਂ ਕੋਈ ਬਾਬਾ ਜੀ ਦੀ ਹਾਂ, ਪਹਿਲਾਂ ਬਾਬਾ ਜੀ ਨੇ ਕੱਢੀ ਹੈ ਕੇਕ ਤੇ ਉਸ ਤੋਂ ਬਾਅਦ ਆਪਾਂ ਕੱਟ ਕੇ ਸਾਰੇ ਜਣੇ ਖਾਂਦੇ ਆ।
ਚਾਕਲੇਟ ਹੈ।
ਠੀਕ ਹੈ।
ਕਸ਼ਟ ਕਰ ਰਹੀ ਹੈ ਦੇਖਣ ਨੂੰ।
ਬਾਬਾ ਵੀ ਪਿਓ ਹੀ ਆ ਸਾਡਾ।
ਹਾਂ, ਉਹ ਤਾਂ ਵੱਡਾ ਪੇ ਸਾਡਾ।
ਦਾਦੀ ਸੋ ਗਏ?
ਦਾਦੀ ਨਹੀਂ, ਜਾਗਦੀ ਹੈ ਜੇ, ਉਹ ਤਾਂ ਮਾੜਾ ਮੋਟਾ ਹੀ ਆ ਉੱਤੇ ਸੀਗੇ ਉਹਦੇ।
ਪਾਪੇ ਆ।
ਤੇ ਤੁਸੀਂ ਇਦਾਂ ਕਰੋ, ਬਲੌਗ ਦਾ ਕਰੋ ਐਂਡ।
ਹਾਂਜੀ।
ਹੈ ਕਰਾ ਐਂਡ ਮੰਮਾ ਕੋ ਐਂਡ ਕਰਾ।
ਮੰਮਾ ਕਰੋ ਮੰਮਾ ਫਿਰ ਐਂਡ ਵਲੌਗ।
ਕਰਾ ਐਂਡ ਪਹਿਲਾਂ ਬਲੌਗ ਦਾ, ਫਿਰ ਆਪਾਂ ਕੇਕ ਕੱਟ ਕੇ ਆਰਾਮ ਨਾਲ ਖਾਂਦੇ। ਮੈਂ ਰੱਖਿਆ ਨਾ ਕਮਰੇ 'ਚ।
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.